ਤੁਸੀਂ ਸਾਰੇ ਸੁਖਮਨੀ ਸਾਹਿਬ ਪੜ੍ਹਦੇ ਹੋ। ਆਮ ਸਾਨੂੰ ਬੀਬੀਆਂ ਭੈਣਾਂ ਭਰਾ ਕਹਿੰਦੇ, ਗਿਆਨੀ ਜੀ ਪਰੇਸ਼ਾਨ ਬੜੇ ਆ, ਸਾਨੂੰ ਕੋਈ ਰਾਹ ਦੱਸੋ। ਤੇ ਆਮ ਕਰਕੇ ਬਹੁਤੇ ਕਹਿੰਦੇ ਨੇ, ਗਿਆਨੀ ਜੀ ਅਸੀਂ 40 ਸੁਖਮਨੀ ਸਾਹਿਬ ਦੇ ਪਾਠ ਕਰੇ, ਗੱਲ ਨਹੀਂ ਬਣੀ। ਮੈਂ ਇਹ ਕਹਿੰਦਾ ਹੁੰਦਾ, ਸੁਖਮਨੀ ਸਾਹਿਬ ਦੇ 40 ਪਾਠ ਕਰ ਲੈ, ਪਾਠਾਂ ਦੀ ਗਿਣਤੀ ਕਰ ਲਈ, ਪਰ ਪਾਪਾਂ ਦੀ ਗਿਣਤੀ ਕੌਣ ਕਰੇਗਾ? ਆਪਾਂ ਪਾਠਾਂ ਦੀ ਗਿਣਤੀ ਤਾਂ ਕਰੀ ਜਾਂਦੇ ਆ। ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖਾਂ, ਬਾਣੀ ਕਹਿੰਦੀ, ਲੇਖੇ ਕਤੇ ਨਾ ਛੂਟੀਏ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਸੁਖਮਨੀ ਸਾਹਿਬ ਦੀ ਬਾਣੀ ਵਿੱਚ 21,623 ਅੱਖਰ ਨੇ। 13ਵੀਂ ਅਸ਼ਟਪਦੀ ਵੀ ਬਾਕੀਆਂ ਦੇ ਨਾਲੋਂ 3 ਅੱਖਰ ਜ਼ਿਆਦਾ ਨੇ। ਇਹਦੀਆਂ 24 ਅਸ਼ਟਪਦੀਆਂ ਨੇ, 24 ਸ਼ਲੋਕ ਨੇ, ਲੇਕਿਨ ਰਹਾਉ ਇੱਕ ਹੈ। ਉਹ ਕਿੱਥੇ? ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਸਰਾਮ। ਹੁਣ ਮੈਂ ਗੱਲ ਇਹ ਕਰਨ ਲੱਗਾ, ਤੁਸੀਂ ਕਹਿੰਦੇ ਗਿਆਨੀ ਸੁਖਮਨੀ ਸਾਹਿਬ ਪੜ੍ਹੀ ਦਾ ਗੱਲ ਨਹੀਂ ਬਣਦੀ, ਤੇ ਜਿਨ੍ਹਾਂ ਦੀ ਬਣਦੀ ਉਹਨਾਂ ਦੀ ਕਿਉਂ ਬਣਦੀ? ਮੈਂ ਇਹ ਪੱਖ ਸਾਂਝਾ ਕਰਕੇ ਮੁੜ ਕੇ ਮੈਂ ਟੌਪਿਕ ਤੇ ਆਵਾਂਗਾ। ਬਾਣੀ ਆਪਾਂ ਸਾਰੇ ਪੜ੍ਹਦੇ ਹਾਂ, ਲੇਕਿਨ ਕਈਆਂ ਦੀ ਗੱਲ ਬਣਦੀ ਹੈ, ਕਈਆਂ ਦੀ ਨਹੀਂ ਬਣਦੀ। ਇਹਦਾ ਕਾਰਨ ਕੀ ਹੈ? ਇਹਦਾ ਜਵਾਬ ਇੱਕ ਬਾਣੀ ਦਾ ਸਿਰਲੇਖ ਹੈ ਦਿਨ ਰੈਣ, ਉਹਦੀਆਂ ਪੰਕਤੀਆਂ ਨੇ, ਸੋਮਵਾਰ ਸਸ ਅੰਮ੍ਰਿਤ ਝਰੇ, ਚਾਖਤ ਬੇਗ ਸਗਲ ਬਿਖਰੇ। ਗੁਰਮੁਖੋ, ਮੇਰੀ 77 ਸਾਲ ਉਮਰ ਜੇ, ਇਹ ਗੁਰੂ ਮੇਰੇ ਤੇ ਇੰਨਾ ਦਿਆਲੂ ਹੈ, ਮੈਨੂੰ ਕਦੇ ਮੰਗਣ ਹੀ ਨਹੀਂ ਦਿੰਦਾ। ਯਕੀਨ ਕਰਿਆ ਜੇ, ਇਹ ਮੰਗਣ ਤੋਂ ਪਹਿਲਾਂ ਦਿੰਦਾ ਹੈ, ਤੇ ਜਿਹਨੂੰ ਪਹਿਲਾਂ ਮਿਲ ਜੇ ਉਹਨੇ ਮੰਗਣਾ ਕਾਹਨੂੰ ਹੈ? ਕਿਉਂ? ਮੈਂ ਇਹਨੂੰ ਆਪਣਾ ਆਪਾ ਸਮਰਪਿਤ ਕੀਤਾ। ਆਪਾਂ ਪਦਾਰਥ ਮੰਗਦੇ ਆ। ਮੈਂ ਬੇਨਤੀ ਕਰਾਂ, ਗੁਰੂ ਕੋਲੋਂ ਗੁਰੂ ਨੂੰ ਮੰਗਿਆ ਕਰੋ। ਆ ਦੀਵਾਲੀ ਲੰਘੀ ਹੈ ਨਾ, ਲੋਕਾਂ ਲక్ష్ਮੀ ਦੀ ਪੂਜਾ ਕੀਤੀ ਹੈ। ਮੈਂ ਤੁਹਾਡੇ ਇਲਾਕੇ 'ਚ ਕੱਲ੍ਹ ਪਰਸੋਂ ਮੈਂ ਉੱਥੇ ਵੀ ਗੱਲ ਕੀਤੀ ਸੀ। ਮੈਂ ਨਿੱਕਾ ਜਿਹਾ ਸਾਂ ਤੇ ਮੇਰੀ ਦਾਦੀ ਸੀ ਤੇ ਉਹਨਾਂ ਨੇ ਬੂਹਾ ਖੁੱਲ੍ਹਾ ਰੱਖਿਆ, ਤੇ ਮੈਂ ਕਿਹਾ, ਮਾਂ ਬੂਹਾ ਨਹੀਂ ਬੰਦ ਕਰਦੇ। ਕਹਿਣ ਲੱਗੇ, ਪੁੱਤ ਅੱਜ ਲక్ష్ਮੀ ਆਉਣੀ ਆਪਣੇ ਘਰ। ਮੈਂ ਆਖਿਆ ਮੈਂ ਵੇਖਣੀ ਹੈ, ਜਾਣਾ ਸਾਂ ਮੈਂ। ਮੈਂ ਬੜਾ ਉਪਰਾਲਾ ਕੀਤਾ, ਆਖਰਕਾਰ ਮੇਰੀ ਨੀਂਦ ਮੈਨੂੰ ਜ਼ੋਰ, ਨੀਂਦ ਨੇ ਜ਼ੋਰ ਪਾ ਲਿਆ, ਮੈਂ ਸੌਂ ਗਿਆ। ਦਿਨ ਉੱਠਿਆ, ਮੈਂ ਮੂੰਹ ਨਹੀਂ ਧੋਤਾ, ਚਾਹ ਨਹੀਂ ਪੀਤੀ। ਮੈਂ ਕਿਹਾ ਮਾਂ ਲక్ష్ਮੀ ਆਈ ਸੀ। ਕਹਿੰਦੀ ਪੁੱਤ ਆਈ ਸੀ ਪਰ ਤੂੰ ਜਾਗਿਆ ਨਹੀਂ। ਸਮਾਂ ਆਪਣੀ ਚਾਲ ਚੱਲਿਆ। ਅੱਜ ਆਪਾਂ ਲక్ష్ਮੀ ਦੀ ਪੂਜਾ ਕਰਦੇ ਹਾਂ। ਯਕੀਨ ਕਰਿਆ ਜੇ, ਮੈਂ ਹਰ ਦੀਵਾਲੀ ਵਾਲੇ ਦਿਨ ਬੂਹੇ ਬੰਦ ਕਰਕੇ ਵੱਧ ਤੋਂ ਵੱਧ ਬਾਣੀ ਪੜ੍ਹਦਾ ਤੇ ਮੈਂ ਅਰਦਾਸ ਕਰਦਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਲੋਕੀ ਲక్ష్ਮੀ ਦੀ ਪੂਜਾ ਕਰਦੇ ਨੇ, ਜਿਹੜੇ ਲక్ష్ਮੀ ਦੀ ਪੂਜਾ ਕਰਦੇ ਲక్ష్ਮੀ ਉਹਨਾਂ ਦੇ ਘਰ ਭੇਜ ਦੇ ਤੇ ਤੂੰ ਮੇਰੇ ਕੋਲ ਆ ਜਾ।
ਮੈਂ ਇਹ ਅਰਦਾਸ ਕਰਦਾ ਜੀ, ਹਰ ਦੀਵਾਲੀ ਵਾਲੇ ਦਿਨ ਮੈਂ ਬਾਹਰ ਅੰਦਰ ਕਿਤੇ ਨਹੀਂ ਜਾਂਦਾ, ਮੈਂ ਆਪਣਾ ਕੁੰਡਾ ਬੰਦ ਕਰ ਦੇਣਾ, ਬਾਣੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਤੇ ਪਰਿਵਾਰ ਨੂੰ ਕਿਹਾ ਮੈਨੂੰ ਬੁਲਾਉਣਾ ਨਹੀਂ, ਕਿਉਂਕਿ ਕਮ ਸੋ ਕਮ ਇੱਕ ਦਿਨ ਤਾਂ ਸਾਲ ਬਾਅਦ ਟਿਕ ਕੇ ਬਾਣੀ ਪੜ੍ਹੇ ਨਾ, ਪੜ੍ਹਨੀ ਤਾਂ ਰੋਜ਼ ਚਾਹੀਦੀ ਹੈ ਨਾ। ਮੈਂ ਕਹਿੰਦਾ ਵੀ ਕੋਈ ਮਰ ਜਾਏ, ਕੋਈ ਜੰਮ ਪਏ, ਮੈਨੂੰ ਬੁਲਾਉਣਾ ਨਹੀਂ। ਤੇ ਮੈਂ ਸ਼ਾਮ ਨੂੰ ਅਰਦਾਸ ਕਰਦਾ, ਗੁਰੂ ਅਰਜਨ ਸੱਚੇ ਪਾਤਸ਼ਾਹ, ਤੂੰ ਅੱਜ ਦੇ ਦਿਨ ਅੰਮ੍ਰਿਤਸਰ ਸਾਹਿਬ ਆਇਆ ਸਾਂ, ਲੋਕਾਂ ਨੇ ਦੀਵੇ ਜਗਾਏ, ਤੇ ਮੇਰੀ ਬੇਨਤੀ ਮੰਨ, ਮੈਨੂੰ ਲక్ష్ਮੀ ਨਹੀਂ ਚਾਹੀਦੀ, ਮੈਨੂੰ ਤੂੰ ਚਾਹੀਦਾ। ਤੇ ਲੋਕਾਂ ਨੇ ਦੀਵੇ ਜਗਾਏ, ਮੈਂ ਦੀਵੇ ਜੋਗਾ ਵੀ ਨਹੀਂ, ਮੇਰੇ ਤੇ ਕਿਰਪਾ ਕਰਕੇ ਤੇ ਮੇਰੇ ਅੰਦਰ ਨਾਮ ਦਾ ਦੀਵਾ ਜਗਾ ਦੇ, ਮੇਰੇ ਅੰਦਰ ਦੀਵਾ ਤੂੰ ਜਗਾ। ਉੱਥੇ ਤਾਂ ਲੋਕੀ ਜਗਾਉਂਦੇ ਨੇ ਤੇਲ ਤੇ ਸਰੋਂ ਦਾ, ਘਿਓ ਦਾ, ਨਾ ਮੇਰੇ ਗਰੀਬ ਕੋਲ ਘਿਓ ਹੈ ਨਾ ਤੇਲ ਹੈ, ਮੈਂ ਨਿਮਾਣਾ ਸਿੱਖ ਹਾਂ, ਜੇ ਤਰਸ ਕਰਦਾ ਤੇ ਮੇਰੇ ਅੰਦਰ ਕਿਤੇ ਨਾਮ ਦਾ ਦੀਵਾ ਜਗਾ ਦੇ ਤਾਂ ਕਿ ਮੇਰੇ ਅੰਦਰੋਂ ਚੋਰ ਭੱਜ ਜਾਣ। ਮੈਂ ਕਦੇ ਗੁਰੂ ਕੋਲੋਂ ਪੈਸੇ ਨਹੀਂ ਜੇ ਮੰਗੇ, ਮੈਂ ਗੁਰੂ ਨੂੰ ਮੰਗਦਾ, ਤੇ ਜਿਹਨੇ ਗੁਰੂ ਮੰਗ ਲਿਆ ਮਗਰ ਰਹੇਗਾ ਕੀ? ਜੇ ਮੈਂ ਤੁਹਾਡੇ ਕੋਲ ਆਇਆ ਤੇ ਮੇਰਾ ਸਤਿਕਾਰ ਇਸ ਕਰਕੇ ਨਹੀਂ ਵੀ ਮੈਂ ਭਾਈ ਜਸਵੰਤ ਸਿੰਘ ਭੂਰੇ ਕੋਹਨੇ ਦਾ, ਮੇਰਾ ਸਤਿਕਾਰ ਇਸ ਕਰਕੇ ਹੈ ਮੈਂ ਧੰਨ ਗੁਰੂ ਰਾਮਦਾਸ ਦੇ ਦਰ ਤੇ ਗੁਰਬਾਣੀ ਦੀ ਕਥਾ ਕਰਦਾ ਹਾਂ। ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੀ ਗੋਦੀ 'ਚ ਬਿਠਾਇਆ ਹੈ, ਇਹ ਗੁਰੂ ਰਾਮਦਾਸ ਦੀ ਗੋਦੀ ਦੀ ਤਾਕਤ ਹੈ। ਇਸ ਕਰਕੇ ਨਹੀਂ ਵੀ ਮੇਰੇ ਕੋਲ 4 ਕਿੱਲੇ ਵੱਧ ਨੇ ਜਾਂ 4 ਕਿੱਲੇ ਘੱਟ ਨੇ। ਹੁਣ ਮੈਂ ਸੁਖਮਨੀ ਸਾਹਿਬ ਤੇ ਆਵਾਂ ਵੀ ਫਾਇਦਾ ਕਿਹਨੂੰ ਹੁੰਦਾ ਤੇ ਕਿਹਨੂੰ ਨਹੀਂ ਹੁੰਦਾ। ਗੁਰੂ ਪੰਚਮ ਪਾਤਸ਼ਾਹ ਕਹਿੰਦੇ, ਸੋਮਵਾਰ ਸਸ ਅੰਮ੍ਰਿਤ ਝਰੇ, ਚਾਖਤ ਬੇਗ ਸਗਲ ਬਿਖਰੇ। ਇਹਦਾ ਅਰਥ ਕੀ ਹੈ? ਜਿੱਦਣ ਪੁੰਨਿਆਂ ਦੀ ਰਾਤ ਹੁੰਦੀ ਹੈ ਨਾ, ਜੋ ਸਾਡੇ ਧਰਮ ਗ੍ਰੰਥਾਂ 'ਚ ਲਿਖਿਆ ਹੋਇਆ, ਮੈਂ ਕੋਲੋਂ ਨਹੀਂ ਕਹਿ ਰਿਹਾ, ਧਰਮ ਗ੍ਰੰਥਾਂ 'ਚ ਲਿਖਿਆ ਹੋਇਆ, ਪੁੰਨਿਆਂ ਦੀ ਰਾਤ ਨੂੰ ਜਿਹੜੇ ਮਣੀ ਵਾਲੇ ਸੱਪ ਨੇ ਉਹ ਆਪਣੀ ਮਣੀ ਨੂੰ ਬਾਹਰ ਕੱਢ ਕੇ ਰੱਖਦੇ ਹਨ। ਔਰ ਤਿੰਨ ਤਰ੍ਹਾਂ ਦੇ ਗਾਂ ਸੱਪ ਨੇ, ਜਦੋਂ ਉਹ ਮਣੀ ਚਮਕਦੀ ਤੇ ਉਹਦੇ ਉੱਪਰ ਭਮੱਕੜ ਆ ਕੇ ਬਹਿੰਦੇ ਤੇ ਭਮੱਕੜ ਖਾ ਕੇ ਢਿੱਡ ਭਰ ਲੈਂਦੇ, ਕਹਿੰਦੇ ਮੌਜਾਂ ਬਣ ਗਈਆਂ, ਜਾਣਾ ਨਹੀਂ ਪਿਆ ਕਿਤੇ। ਇਹਨਾਂ 'ਚ ਆਪਾਂ ਉਹ ਲੋਕ ਆਵਾਂਗੇ ਵੀ ਆਪਾਂ ਬਾਣੀ ਤਾਂ ਪੜ੍ਹੀ, ਲੇਕਿਨ ਵੇਖਿਆ ਇੰਨੇ ਕੁ ਆ ਗਏ ਤੇ ਇੰਨੇ ਕੁ ਰਹਿ ਗਏ ਜੇ। ਆਹ ਡੱਬਾ ਪਿਆ ਨਾ, ਚੁਆਨੀ ਨਾ ਪੈ ਜੇ, ਮੈਨੂੰ ਭੋਰਾ ਪਰਵਾਹ ਨਹੀਂ। ਕਿਉਂ? ਇਹ ਕਿੰਨੇ ਵੀ ਲੈ ਜਾਈਏ, ਜਿਹੜੇ ਪੁੱਤ ਨਹੀਂ ਲਿਜਾਣੇ ਨੇ ਉਹਨੇ ਮੇਰੀ ਛਾਤੀ ਤੇ ਮੋਟਾ ਖੁੰਡ ਰੱਖ ਕੇ ਮੈਨੂੰ ਅੱਗ ਲਾਉਣੀ ਹੈ। ਆਪਾਂ ਪੁੱਤਾਂ ਲਈ ਲਿਜਾਣੇ ਆ ਨਾ, ਜਿਹੜੇ ਪੁੱਤਾਂ ਲਈ ਲਿਜਾਣੇ ਆ ਨਾ, ਉਸ ਪੁੱਤ ਨੇ ਸਾਡੇ ਛਾਤੀ ਤੇ ਮੋਟਾ ਖੁੰਡ ਰੱਖ ਕੇ ਤੇ ਮੂੰਹ 'ਚ ਘਿਓ ਪਾ ਕੇ ਅੱਗ ਲਾਣੀ ਹੈ। ਪੁੱਤ ਨੇ ਨਾਲ ਨਹੀਂ ਜਾਣਾ, ਨਾਲ ਜਾਣਗੇ ਕਰਮ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਨਾਲ ਜਿਹੜੀ ਘਰਵਾਲੀ ਆ ਨਾ, ਉਹ ਮੜੀਆਂ ਤੱਕ ਨਾਲ ਨਹੀਂ ਜਾਂਦੀ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ।
ਹੁਣ ਬੀਬੀ 40 ਸਾਲ ਵਸੀ ਹੈ, 9 ਬੱਚੇ ਹੋਏ, ਤੇ ਮਰਨ ਤੋਂ ਬਾਅਦ ਕਿਤੇ 10 ਸਾਲਾਂ ਬਾਅਦ ਜਿਹੜਾ ਘਰ ਵਾਲਾ ਸੀ ਵਿਖਾਲੀ ਦੇ ਗਿਆ, ਤੇ ਆਪਣੇ ਪੁੱਤ ਨੂੰ ਕਹਿੰਦੀ, ਕੁੱਲਿਆ ਔਂਤਰੇ ਬਾਬੇ ਮਰ ਜਾਣ। ਬਾਬੇ ਪਤਾ ਕਿਹੜੇ? ਜਿਹੜੇ ਅਸੀਂ ਪਾਠ ਕਰਦੇ ਆ। ਉਹ ਕਹਿੰਦਾ, ਬੇਬੇ ਕਿਉਂ? ਕਹਿੰਦਾ, ਰਾਤ ਤੇਰਾ ਪਿਓ ਵਿਖਾਲੀ ਦੇ ਗਿਆ ਮੈਨੂੰ। ਜਿਹਦੇ ਘਰ 40 ਸਾਲ ਵਸੀ ਉਹਨੂੰ ਸੁਪਨੇ 'ਚ ਵੇਖ ਕੇ ਰਾਜੀ ਨਹੀਂ। ਮੈਂ ਕਿਸੇ ਨੂੰ ਲਾ ਕੇ ਨਹੀਂ ਕਹਿ ਰਿਹਾ, ਮੈਂ ਗੁਰਮਤਿ ਮੁਤਾਬਕ ਬੇਨਤੀ ਕਰ ਰਿਹਾ, ਕਿਸੇ ਨੂੰ ਮੇਰਾ ਅਟੈਕ ਕਰਨ ਦਾ ਮਤਲਬ ਨਹੀਂ। ਨਾਮ ਧਰੀਕ ਝੂਠੇ ਸਭ ਸਾਕ, ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋ ਗਏ। ਪਤਾ ਨਹੀਂ ਕਿੰਨਿਆਂ ਦੇ ਪਿਓ ਬਣੇ ਆ, ਕਿੰਨਿਆਂ ਦੇ ਪੁੱਤ ਬਣੇ ਆ, ਪਰ ਯਾਦ ਰੱਖਿਆ ਜੇ ਨਾਲ ਇਹਨੇ ਜਾਣਾ ਜੇ। ਗੁਰਮੁਖੋ, ਉਹਦਾ ਸੱਪ ਹੈ ਨਾ ਇੱਕ, ਉਹ ਕੀੜੇ ਪਤੰਗੇ ਖਾ ਕੇ ਤੇ ਢਿੱਡ ਭਰ ਲੈਂਦਾ, ਕਹਿੰਦਾ ਮੌਜ ਬਣ ਕੇ ਤੇ ਜਾਣਾ ਨਹੀਂ ਪਿਆ। ਇਹਦਾ ਅੰਤਰੀਵ ਭਾਵ ਇਹ ਹੈ, ਆਪਾਂ ਸੁਖਮਨੀ ਸਾਹਿਬ ਪੜ੍ਹਦੇ ਵੀ ਕਿੱਲਾ ਪੈਲੀ ਲੈਣੀ ਬਣ ਜਾਏ, ਬਾਹਰ ਜਾਣਾ ਬਣ ਜਾਏ, ਚਾਰ ਪੈਸਿਆਂ ਲਈ ਆਨੇ ਆ। ਇਹ ਆਪਾਂ ਮਣੀ ਵਾਲੇ ਸੱਪਾਂ ਵਾਲੀ ਪੋਜੀਸ਼ਨ ਹੈ। ਦੂਜੇ ਜਿਹੜਾ ਇੱਕ ਸੱਪ ਫੁਕਾਰੇ ਮਾਰਦਾ ਹੈ, ਜਦੋਂ ਫੁਕਾਰੇ ਮਾਰਦਾ ਤੇ ਮਿੱਟੀ ਮਣੀ ਤੇ ਪੈ ਜਾਂਦੀ ਹੈ, ਮਣੀ ਦੱਬੀ ਗਈ ਤੇ ਟੱਕਰਾਂ ਮਾਰ ਕੇ ਮਰ ਗਿਆ, ਮਣੀ ਵੀ ਗਈ ਤੇ ਜਾਨ ਵੀ ਗਈ। ਇਸੇ ਤਰ੍ਹਾਂ ਆਪਾਂ ਕੋਈ ਚੰਗਾ ਕਰਮ ਕੀਤਾ, ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ, ਫੁਕਾਰੇ ਮਾਰਦੇ ਹਾਂ, ਮੇਰੇ ਜਿੰਨੀ ਸੇਵਾ ਕੋਈ ਨਹੀਂ ਕਰਦਾ, ਪੱਲੇ ਕੱਖ ਨਹੀਂ ਜੇ ਪੈਣਾ। ਮੈਂ ਕੁਰਾਨ ਵਿੱਚ ਪੜ੍ਹਿਆ, ਗੁਰਮੁਖਾ ਖੱਬੇ ਹੱਥ ਨਾਲ ਦੇਣਾ, ਤੇਰੇ ਸੱਜੇ ਨੂੰ ਪਤਾ ਨਾ ਲੱਗੇ। ਤੇ ਆਪਾਂ ਤਾਂ ਇੱਥੇ ਮਾਇਆ ਦੇ ਕੇ ਤੇ ਇਸ ਕਾਕੇ ਨੂੰ ਕਹਿਣਾ ਬੋਲੀ ਚੱਲ, ਫਲਾਨਾ 3100 ਦਿੰਦਾ ਏ, ਫਲਾਨਾ 5100 ਦਿੰਦਾ ਏ। ਤੇ ਜੇ ਨਾ ਨਾ ਬੋਲਿਆ ਤੇ ਕਹਿੰਦੇ ਇਹਨੂੰ ਗਾਂਹ ਮੁੰਡੇ ਨੂੰ ਸਟੇਜ ਤੇ ਨਾ ਚੜ੍ਹਨ ਦੇ, ਇਹਨੇ ਮੇਰੇ ਪੈਸੇ ਨਹੀਂ ਬੋਲੇ, ਇਹਨੂੰ ਗਾਂਹ ਸਟੇਜ ਤੇ ਨਹੀਂ ਚੜ੍ਹਨ ਦੇਣਾ, ਇਹਨੇ ਮੇਰੇ ਪੈਸੇ ਨਹੀਂ ਬੋਲੇ। ਉਹ ਭਲਿਓ, ਆਪਾਂ ਗੁਰੂ ਕੇ ਸਿੱਖ ਹਾਂ। ਸੁਖਮਨੀ ਸਾਹਿਬ ਦੀ ਗੱਲ ਕੀਤੀ ਹੈ। ਸੁਖਮਨੀ ਸਾਹਿਬ ਕਹਿੰਦੀ, ਜਿਸ ਕੀ ਬਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਉਸ ਤੇ ਚੌਗਨ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਤੀਜੀ ਕਿਸਮ ਦੇ ਨੇ ਜਿਹੜੇ ਮਣੀ ਨੂੰ ਚੱਟਦੇ ਨੇ। ਸੋਮਵਾਰ ਸਸ ਅੰਮ੍ਰਿਤ ਝਰੇ, ਚਾਖਤ ਬੇਗ ਸਗਲ ਬਿਖਰੇ। ਜਦੋਂ ਉਹ ਮਣੀ ਨੂੰ ਚੱਟਦਾ ਤੇ ਉਹਦੇ ਚ ਅੰਮ੍ਰਿਤ ਸਿੰਮਦਾ ਨਾ, ਉਹਦੀ ਜ਼ਹਿਰ ਮਿਟ ਜਾਂਦੀ ਹੈ। ਇਸੇ ਪ੍ਰਕਾਰ ਜਿਹੜੀ ਗੁਰਬਾਣੀ ਹੈ ਨਾ, ਇਹਨੂੰ ਚੱਟਿਆ ਕਰੋ, ਇਹਨੂੰ ਵਿਚਾਰਿਆ ਕਰੋ, ਤਾਂ ਕਿ ਇਹਦੇ ਵਿਚਾਰਨ ਦੇ ਨਾਲ ਸਾਡੇ ਅੰਦਰ ਜਿਹੜੀ ਵਿਕਾਰਾਂ ਦੀ ਜ਼ਹਿਰ ਕਿਤੇ ਉਤਰ ਜੇ, ਸਾਡਾ ਜੀਵਨ ਸਫਲਾ ਹੋ ਜਾਏ। ਇਹ ਸੁਖਮਨੀ ਸਾਹਿਬ ਕਹਿੰਦਾ ਜੇ। ਹੁਣ ਗੁਰਮੁਖੋ, ਸ਼ਹੀਦਾਂ ਦੇ ਸੰਬੰਧ ਵਿੱਚ ਮੈਂ ਕੁਝ ਕਵਾਂ।
ਹਿੰਦੁਸਤਾਨ ਦੇ ਕਿਸੇ ਧਰਮ ਗ੍ਰੰਥ ਵਿੱਚ, ਜਿਹੜੇ ਪੁਰਾਤਨ ਗ੍ਰੰਥ ਨੇ, ਕਿਤੇ ਸ਼ਹੀਦ ਲਫ਼ਜ਼ ਲਿਖਿਆ ਨਹੀਂ ਮਿਲਦਾ। ਮੈਂ ਇੱਕ ਰੋਜ਼ ਆਮ ਕਰਕੇ ਆਪਣੇ ਭਾਈਚਾਰੇ ਪਬਲਿਕ ਨੂੰ ਬੇਨਤੀ ਕਰਦਾ ਹੁੰਦਾ, ਕੰਪੈਰੇਟਿਵਲੀ ਸਟੱਡੀ ਕਰਿਆ ਕਰੋ, ਤੁਲਨਾਤਮਕ ਅਧਿਐਨ ਪੜ੍ਹਿਆ ਕਰੋ, ਤਾਂ ਕਿ ਪਤਾ ਚੱਲੇ ਵੀ ਬਾਣੀ ਦੇ ਵਿੱਚ ਬਾਕੀ ਧਰਮਾਂ ਨਾਲੋਂ ਕੀ ਫਰਕ ਹੈ। ਆਪਾਂ ਤਾਂ ਆਪਣੀ ਬਾਣੀ ਨਹੀਂ ਪੜ੍ਹਦੇ, ਦੂਜਿਆਂ ਨੂੰ ਕੀ ਪੜ੍ਹਨਾ। ਮੈਂ ਸਿੱਖਾਂ ਦਾ ਪੁੱਤਰ ਹੋ ਕੇ 5 ਸਾਲ ਈਸਾਈ ਧਰਮ ਦੀ ਪੜ੍ਹਾਈ ਕੀਤੀ ਜੀ ਲੁਧਿਆਣੇ। ਮੈਂ ਈਸਾਈ ਨਹੀਂ, ਅੰਮ੍ਰਿਤਧਾਰੀ ਸਿੰਘ ਹਾਂ। ਮੇਰਾ ਇਸ਼ਟ ਗੁਰੂ ਗ੍ਰੰਥ ਸੱਚੇ ਪਾਤਸ਼ਾਹ, ਪਰ ਪੜ੍ਹਿਆ ਕਿਉਂ? ਤਾਂ ਕਿ ਪਤਾ ਚੱਲੇ ਉੱਥੇ ਕੀ ਲਿਖਿਆ ਤੇ ਇੱਥੇ ਕੀ ਲਿਖਿਆ। ਮੈਂ ਆਪਣੇ ਚਾਚੇ ਕੋਲੋਂ ਵੇਦਾਂਤ ਸ਼ਾਸਤਰ ਪੜ੍ਹਿਆ। ਤੁਸੀਂ ਮੈਨੂੰ ਪੁਰਾਣ ਚੋਂ ਪੁੱਛ ਲਓ, ਕੁਰਾਨ ਚੋਂ ਪੁੱਛ ਲਓ, ਵੇਦਾਂ ਚੋਂ ਪੁੱਛ ਲਓ, ਤੁਹਾਨੂੰ ਖੁੱਲ੍ਹਾ ਹੱਕ ਹੈ। ਪਰਚੀ ਦਿਓ ਵੀ ਗਿਆਨੀ ਜੀ, ਫਲਾਣੇ ਵੇਦ ਵਿੱਚ ਕੀ ਲਿਖਿਆ, ਮੈਂ ਨਿਰਣਾ ਕਰਕੇ ਜਾਵਾਂਗਾ। ਜਿੰਨਾ ਚਿਰ ਪੜ੍ਹਾਂਗੇ ਨਾ, ਓਨਾ ਚਿਰ ਸਾਨੂੰ ਕਿਵੇਂ ਪਤਾ ਚੱਲੇਗਾ ਸਾਡੇ ਬਾਬੇ ਦੀ ਬਾਣੀ 'ਚ ਕੀ ਹੈ? ਕੁਰਾਨ ਵਿੱਚ ਰਾਮ ਨਹੀਂ ਮਿਲਦਾ, ਵੇਦਾਂ 'ਚ ਅੱਲਾ ਨਹੀਂ ਮਿਲਦਾ, ਲੇਕਿਨ ਇਹ ਬਾਪੂ ਹੈ, ਇਹ ਕਹਿੰਦਾ ਕੋਈ ਬੋਲੇ ਰਾਮ ਰਾਮ, ਇਹਨੂੰ ਰਾਮ ਨਾਲ ਨਫ਼ਰਤ ਨਹੀਂ, ਇਹਨੂੰ ਅੱਲਾ ਨਾਲ ਨਫ਼ਰਤ ਨਹੀਂ। ਇਹ ਕਹਿੰਦਾ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਹੇ ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ, ਕੋਈ ਹਜ ਜਾਏ। ਪਰ ਨਾਲ ਇਹ ਡਾਇਰੈਕਸ਼ਨ ਵੀ ਦਿੰਦਾ। ਕਿਉਂ? ਆਪਾਂ ਤੀਰਥਾਂ ਤੇ ਜਾਂਦੇ ਹਾਂ, ਪਰ ਸਾਨੂੰ ਤੀਰਥਾਂ ਤੇ ਜਾਣ ਦਾ ਢੰਗ ਤਰੀਕਾ ਨਹੀਂ ਆਉਂਦਾ। ਕੀ ਆਪਣੀ ਗੁੱਡੀ ਦਾ ਵਿਆਹ ਹੈ ਤੇ ਆਪਾਂ ਕਹਿੰਦੇ ਨਾਲੇ ਅੰਮ੍ਰਿਤਸਰ ਇਸ਼ਨਾਨ ਕਰਾਵਾਂਗੇ ਤੇ ਨਾਲੇ ਗੁੱਡੀ ਦਾ ਜਿਹੜਾ ਉਹ ਕੱਪੜੇ ਨੂੰ ਲੈ ਆਵਾਂਗੇ। ਵੇਖੋ ਚਲਾਕੀ, ਤੇ ਨਾਲੇ ਗੁਰੂ ਰਾਮਦਾਸ ਨੂੰ ਸਾਨ ਵੀ ਇਸ਼ਨਾਨ ਕੀਤਾ ਹੀ ਤੇ ਕੱਪੜੇ ਬਾਜ਼ਾਰ ਵਿੱਚ ਲੈਣ ਚਲੇ ਗਏ। ਫਿਰ ਜਦੋਂ ਇਸ਼ਨਾਨ ਕਰਦੇ ਨੇ, ਮੇਰਾ ਬਟੂਆ ਸੰਭਾਲ ਕੇ ਰੱਖੀ, ਪਹਿਲਾਂ ਬਟੂਏ ਨੂੰ ਅੱਗ ਲਾ ਲਾ। ਜਦੋਂ ਬਾਣੀ ਇਸ਼ਨਾਨ ਕਰੋ ਨਾ, ਉਦੋਂ ਤੁਹਾਡੀ ਸੁਰਤੀ ਕੇਵਲ ਤੇ ਕੇਵਲ ਬਾਣੀ ਵਿੱਚ ਹੋਵੇ। ਮੈਂ ਇਸ ਨੁਕਤੇ ਤੇ ਜ਼ੋਰ ਤਾਂ ਦੇ ਰਿਹਾ, ਮੈਨੂੰ ਦਮੇ ਦੀ ਬਿਮਾਰੀ ਸੀ, ਦਮੇ ਦਾ। ਸੰਤ ਬਾਬਾ ਜਰਨੈਲ ਸਿੰਘ ਨੇ ਅਕਾਲ ਤਖਤ ਸਾਹਿਬ ਸਿੰਘਾਂ ਨੂੰ ਇਕੱਠਿਆਂ ਕੀਤਾ ਤੇ ਕਹਿੰਦੇ, ਗੁਰਮੁਖੋ, ਕੋਈ ਤੁਹਾਨੂੰ ਪਰੇਸ਼ਾਨੀ ਤੇ ਮੈਨੂੰ ਦੱਸੋ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜੇ ਕਿਸੇ ਵਿੱਚ ਕੋਈ ਕਮੀ ਪੇਸ਼ੀ ਹੈ ਤੇ ਇਸ਼ਨਾਨ ਕਰੋ, ਠੀਕ ਹੋ ਜਾਓਗੇ।